ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰੇ ਭਰਾਵਾਂ ਨੂੰ। ਆਸ ਕਰਦਾ ਸਾਰੇ ਭਰਾ ਠੀਕ ਠਾਕ ਹੋਣਗੇ। ਪੰਜਾਬ ਇਸ ਵੇਲੇ ਹੜ੍ਹਾਂ ਦੀ ਮਾਰ ਝੱਲ ਰਿਹਾ ਤੇ ਹੜ੍ਹਾਂ ਨਾਲ ਬਹੁਤ ਲੋਕਾਂ ਦਾ ਨੁਕਸਾਨ, ਮਤਲਬ ਕਿ ਘਰਾਂ ਦੇ ਘਰ ਢਹਿ ਗਏ ਤੇ ਵਿਚਾਰਿਆਂ ਦੇ ਪਸ਼ੂ ਪਤਾ ਹੀ ਨਹੀਂ ਚਲੋ ਹੈ ਨਾ ਕਿ ਕਿੰਨਾ ਕੁ ਨੁਕਸਾਨ, ਆਪਾਂ ਗਿਣ ਮਿਣ ਨਹੀਂ ਸਕਦੇ, ਇੰਨਾ ਨੁਕਸਾਨ ਹੋ ਗਿਆ। ਪਰ ਇਹਦੇ ਵਿੱਚ ਕਲਾਕਾਰਾਂ ਨੇ ਅਹਿਮ ਰੋਲ ਆ ਜਿਹੜਾ ਨਿਭਾਇਆ, ਉਹ ਨਿਭਾਇਆ, ਜਿਹੜੀ ਹੁਣ ਮਤਲਬ ਲੋਕਾਂ ਦੀ ਮਦਦ ਕਰ ਰਹੇ ਆ। ਤੇ ਸਾਰੇ ਜਿੰਨੇ ਵੀ ਕਲਾਕਾਰ ਹੈਗੇ ਆ, ਸਾਰਿਆਂ ਨੇ ਆਪੋ ਆਪਣਾ ਵੱਧ ਚੜ੍ਹ ਕੇ ਹਿੱਸਾ ਪਾਇਆ, ਬਹੁਤ ਚੰਗੀ ਗੱਲ ਆ। ਤੇ ਇਹਦੇ ਨਾਲ ਨਾਲ ਬਹੁਤ ਸਾਰੀਆਂ NGO ਆ ਜਿਹੜੀਆਂ ਸੰਸਥਾਵਾਂ, ਉਹ ਲੱਗੀਆਂ ਹੋਈਆਂ ਆਪੋ ਆਪਣੇ ਕਿਸੇ ਕਿਸੇ ਹਿਸਾਬ ਨਾਲ ਵੀ, ਕੋਈ ਕਿਸ਼ਤੀ 'ਤੇ, ਕੋਈ ਕਿਵੇਂ, ਕੋਈ ਕਿਵੇਂ, ਕੋਈ ਦੇਸੀ ਬੇੜੇ, ਕੋਈ ਕਿਵੇਂ ਦੀ ਕਿਵੇਂ, ਜਿਵੇਂ ਵੀ ਆ ਆਪੋ ਆਪ ਲੋਕ ਕਰ ਰਹੇ ਆ। ਪਿੰਡਾਂ ਦੇ ਵਿੱਚੋਂ ਪਿੰਡ ਰਾਸ਼ਨ ਇਕੱਠਾ ਕਰਕੇ ਲੋਕ ਆਪ ਮੁਹਾਰੇ ਆਪਣੇ ਟਰੈਕਟਰਾਂ 'ਤੇ ਆਪਦੇ ਕੋਲੋਂ ਇਕੱਠਾ ਕਰਕੇ, ਕੋਈ ਆਪਦੇ ਕੋਲੋਂ, ਕੋਈ ਪਿੰਡ 'ਚੋਂ ਇਕੱਠਾ ਕਰਕੇ, ਜਿਵੇਂ ਜਿਵੇਂ ਵੀ ਜਿਹਦਾ ਸੂਤ ਲੱਗਿਆ ਉਵੇਂ ਉਵੇਂ ਉਹਨੇ ਕੀਤਾ। ਤੇ ਜਿੱਥੇ ਸੇਵਾ ਦੇ ਵਿੱਚ ਵੱਡੀ ਗਿਣਤੀ 'ਚ ਡੇਰਾ ਪ੍ਰੇਮੀ, ਉਹਨਾਂ ਨੇ ਵੀ ਸੇਵਾ ਜਿਹੜੀ ਬਹੁਤ ਵੱਧ ਚੜ੍ਹ ਕੇ ਉਹਨਾਂ ਨੇ ਵੀ ਕੀਤੀ ਹੈ। ਤੇ ਜਿਹੜੀ ਖਾਲਸਾ ਏਡ ਆ ਉਹਨਾਂ ਨੇ ਵੀ, ਤੇ ਜਿਹੜੀਆਂ ਹੋਰ ਆਪਣੀਆਂ ਪਿੰਡ ਪੰਜਾਬ ਦੀਆਂ ਸੰਸਥਾ ਮਾਝੇ ਵੱਲ ਦੀਆਂ, ਉੱਧਰਲੇ ਏਰੀਏ ਦੀਆਂ, ਉਹਨਾਂ ਨੇ ਵੀ ਆਪਦਾ ਬਾਈ ਸਾਰਿਆਂ ਨੇ ਬਹੁਤ ਵੱਧ ਚੜ੍ਹ ਕੇ ਯੋਗਦਾਨ ਪਾਇਆ। ਲੋਕਾਂ ਨੇ ਆਪ ਮੁਹਾਰੇ ਵੀ ਇੱਕ ਦੂਜੇ ਦੀ ਬਹੁਤ ਮਦਦ ਕੀਤੀ, ਸਾਰਿਆਂ ਨੂੰ ਦਿਲ ਤੋਂ ਸਲੂਟ ਆ। ਚਲੋ ਜੀ, ਅੱਜ ਗੱਲ ਕਰਦੇ ਹਾਂ ਆਪਾਂ ਜਿੱਥੇ ਰਾਸ਼ਨ ਦਾ ਰੌਲਾ ਪੈ ਰਿਹਾ ਵੀ ਰਾਸ਼ਨ ਨਾ ਲੈ ਕੇ ਆਓ, ਤੇ ਰਾਸ਼ਨ ਮੰਨ ਕੇ ਚੱਲੋ ਵੀ ਇੰਨਾ ਰਾਸ਼ਨ ਜਾ ਵੜਿਆ ਵੀ ਰਾਸ਼ਨ ਖਰਾਬ ਹੋਣ ਲੱਗ ਪਿਆ। ਉਹ ਚਲੋ ਯਕਦਮ ਪਹਿਲਾਂ ਰੌਲਾ ਵੀ ਉੱਥੋਂ ਹੀ ਪਾਇਆ ਗਿਆ ਸੀ ਵੀ ਰਾਸ਼ਨ ਲਿਆਓ, ਤਕੜੇ ਹੋ ਜਾਓ, ਨਾਲ ਲੱਗੋ। ਮੈਂ ਤਾਂ ਇੱਥੇ ਸਾਡੇ ਪਿੰਡ ਵਾਲੇ ਗਏ ਸੀ, ਮੈਂ ਤਾਂ ਉੱਥੇ ਵੀ ਇਹਨਾਂ ਨੂੰ ਕਿਹਾ ਸੀ ਵੀ ਆਪਾਂ ਹੋਲਡ ਕਰ ਲਓ, ਰੋਕ ਲਓ। ਪਰ ਜਿੰਨੀ ਉਹ ਕਣਕ ਇਕੱਠੀ ਹੋਈ ਸੀ ਉਹਨੂੰ ਮਤਲਬ ਜੇ ਉਹਦਾ ਤਰੀਕਾ ਇਹ ਕਰਦੇ ਆਪਾਂ, ਚਲੋ ਵੈਸੇ ਤਾਂ ਬਹੁਤ ਚੰਗੀ ਗੱਲ ਆ ਵੀ ਜਿਹੜੀ ਰਸਦ ਉਹ ਜਿੱਥੇ ਪਹੁੰਚਣੀ ਸੀ ਉਹਨਾਂ ਦੇ ਵਿਚਾਰਿਆਂ ਵਾਸਤੇ ਇਕੱਠੀ ਕੀਤੀ, ਪਹੁੰਚ ਗਈ, ਲੇਖੇ ਲੱਗ ਗਿਆ, ਅਚਾਰ ਸੀਗਾ, ਹੋਰ ਰਸਦ ਸੀਗੀ। ਪਰ ਹੁਣ ਇੱਕ ਕੰਮ ਇਹ ਵੀ ਕਰਨ ਵਾਲਾ ਵੀ ਜਿੰਨੀ ਆਪਾਂ ਕਣਕ ਪਿੰਡ 'ਚੋਂ ਇਕੱਠੀ ਕਰਕੇ ਉਹਨੂੰ ਮਤਲਬ ਛਾਣ ਕੇ ਤੇ ਉਹਦਾ ਬੀ ਬਣਾ ਕੇ ਜਾਂ ਅਗਾਂਹ ਆਉਣ ਵਾਲੇ ਸਮੇਂ 'ਚ ਕਣਕਾਂ ਦੀ ਬਿਜਾਈ ਹੋਣੀ ਆ, ਉਹ ਜਿਹਦੀ ਜਿਹਦੀ ਜਿੰਨੀ ਜਿੰਨੀ ਜਿਹਨੂੰ ਜਿਹਨੂੰ ਲੋੜ ਆ, ਉਹ ਵੀ ਆਪਾਂ ਬਈ ਉਹਨਾਂ ਨੂੰ ਖਾਨਾ ਪੂਰਤੀ ਉਹਨਾਂ ਦੀ ਪੂਰੀ ਕਰੀਏ ਵਿਚਾਰਿਆਂ ਦੀ, ਹੈ ਨਾ। ਤੇ ਜਦੋਂ ਕਣਕ ਉਹ ਕਿੱਥੋਂ ਬੀਜਣਗੇ, ਬੀਜ ਤਾਂ ਉਹਨਾਂ ਨੂੰ ਮੁੱਲ ਦਾ ਲੈਣਾ ਪੈਣਾ। ਸਰਕਾਰਾਂ ਦਾ ਤਾਂ ਆਪਾਂ ਨੂੰ ਪਤਾ ਲੱਗ ਗਿਆ ਤੇ ਕਿੱਥੇ ਕਿੰਨੇ ਕੁ ਪਾਣੀ 'ਚ ਆ। ਇੱਕ ਮੈਂ ਵੀਡੀਓ ਵੇਖੀਆਂ ਇੱਕ ਦੋ, ਜਿਹਦੇ ਵਿੱਚ ਇੱਕ ਜਥੇਬੰਦੀ ਸਰਸੇ ਵਾਲੇ ਬਾਬੇ ਦਾ ਜਿਹੜਾ ਬਲਾਤਕਾਰੀ ਬਾਬਾ ਵੀ ਕਹਿ ਦਿੰਦੇ ਆ ਉਹਨੂੰ, ਸੌਦਾ ਸਾਧ ਵੀ ਕਹਿ ਦਿੰਦੇ ਆ ਤੇ ਸਰਸੇ ਵਾਲਾ ਵੀ ਕਹਿ ਦਿੰਦੇ ਆ, ਉਹਦਾ ਉਹਨਾਂ ਨੇ ਵਿਰੋਧ ਕੀਤਾ ਵੀ ਇਹ ਸੇਵਾ ਕਰੀ ਜਾਣ ਤਾਂ ਚਲੋ ਠੀਕ ਆ, ਕਰੀ ਜਾਣ, ਤੇ ਪਰ ਜਿਹੜਾ ਮਤਲਬ ਖਾਣ ਪੀਣ ਵਾਲੀਆਂ ਵਸਤਾਂ ਇਹ ਨਾ ਲੈ ਕੇ ਆਉਣ। ਅਸੀਂ ਮਤਲਬ ਕਿ ਇਹਨਾਂ ਦੀ ਲੋੜ ਹੀ ਨਹੀਂ ਵੀ ਅਸੀਂ ਘਰਾਂ ਤੱਕ ਖਾਣਾ ਹੀ ਇੰਨਾ ਪਹੁੰਚਾ ਤਾ ਵੀ ਇਹਨਾਂ ਦੀ ਕੋਈ ਲੋੜ ਨਹੀਂ। ਅੱਛਾ ਵੀ ਜੇ ਤਾਂ ਪਾਣੀ 'ਚ ਖੁਰਕ ਪਾਉਣੀ ਆ ਤਾਂ ਉਹ ਤੁਰੇ ਫਿਰਨ। ਚਲੋ ਯਾਰ, ਇਹ ਗੱਲਾਂ ਜਾਤ ਭੇਦ ਦੀਆਂ, ਮੱਤ ਭੇਦ ਦੀਆਂ ਗੱਲਾਂ, ਇਹ ਟਾਈਮ ਨਹੀਂ ਗਾ। ਕੋਈ ਸੂਈ ਜੋਗਰਾ, ਕੋਈ ਸਲਾਈ ਜੋਗਰਾ, ਦਾਨ ਹਵਾ ਸਮਾਨ ਹੈ ਨਾ, ਜੋ ਵੀ ਹੁੰਦਾ, ਤੇ ਜਿਹਨੇ ਜਿੰਨਾ ਵੀ ਹੁੰਦਾ ਉਹਨੇ ਬਈ ਕਰਨ ਦਿਓ, ਕਿਸੇ ਨਾਲ ਨੁਕਤਾ ਚੀਨੀ ਨਾ ਕਰੋ। ਜੇ ਕਿਸੇ ਨੂੰ ਵੱਧ ਮਿਲਦਾ ਤਾਂ ਵੀ ਚੁੱਪ ਰਹੋ, ਕਿਸੇ ਨੂੰ ਘੱਟ ਮਿਲਦਾ ਤਾਂ ਵੀ ਚੁੱਪ ਰਹੋ। ਇਸ ਚੀਜ਼ ਨਾਲ ਬਦਨਾਮੀ ਹੁੰਦੀ ਹੈ। ਅਗਲਾ ਕਹਿੰਦਾ ਪੰਜਾਬ 'ਚ ਇੰਨੀ ਭੁੱਖ ਵਸੀ ਹੈ ਯਾਰ, ਤੇ ਟਰਾਲੀਆਂ ਮਗਰ ਭੱਜਦੇ ਆ, ਹੁਲੜ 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 ਹੁਲੜ, ਤੇ ਭਰਾ ਬਣਿਆ ਮਿੰਨਤ ਆ। ਤੇ ਇੱਥੇ ਕਈ ਮੇਰੇ ਵਰਗੇ ਆ ਜਿਹੜੇ ਬੈਠ ਕੇ ਪਾਣੀ ਏਡੇ ਏਡੇ ਪਾਣੀ 'ਚ ਖੜ੍ਹ ਕੇ ਜਾ ਕੇ ਤੇ ਡੱਕਾ ਦਵਾਨੀ ਨਹੀਂ ਉਹਨਾਂ ਨੇ ਦਿੱਤੀ, ਤੁਰੇ ਫਿਰਦਿਆਂ ਨੂੰ ਅਸੀਂ ਰਾਖੇ ਆ ਪੰਜਾਬ ਦੇ। ਜਿਵੇਂ ਹੁਣ ਕੱਲ੍ਹ ਲੱਖਾ ਸਿਧਾਣਾ ਮੱਕੜ ਨੂੰ ਬੋਲਿਆ, ਇਹ ਉਹ ਆ ਜੀ, ਇਹ ਫਲਾਣ ਆ ਜੀ, ਇਹ ਧਮਕਾਣ ਆ ਜੀ। ਅੱਛਾ ਵੀ ਲੋਕ ਹੁਣ ਉਹ ਉੱਥੇ ਗਏ ਆ, ਉਹਦਾ ਕੰਮ ਆ ਪੱਤਰਕਾਰੀ ਕਰਨਾ, ਉਹਨੇ ਵਿਖਾਉਣਾ ਸਮੱਸਿਆ ਹੱਲ, ਉਹਨੇ ਸਾਰਾ ਕੁਛ ਵਿਖਾਉਣਾ, ਤੇ ਉਹਨੂੰ ਲੋਕ ਹੁਣ ਉੱਥੇ ਗਾਲੀ ਡਹਿ ਪੈਣ। ਮਤਲਬ ਯਾਰ ਐਂ ਨਾ ਕਰਿਆ ਕਰੋ ਵੀ ਤੁਸੀਂ ਇੰਨਾ ਭੜਕਾਊ ਕੰਮ ਕਰ ਦਿੰਦੇ ਆ ਵੀ ਅਗਲਾ ਉੱਥੇ ਉਹਨੂੰ ਢਾਹ ਲੇ ਗਏ ਨੂੰ। ਇਹ ਯਾਰ ਇਹ ਤਾਂ ਲੋਕ ਬਹੁਤ ਸਿਆਣੇ ਆ ਪੰਜਾਬ ਦੇ, ਇੰਨੇ ਸਮਝਦਾਰ ਲੋਕ ਆ ਵੀ ਜਿਹਦਾ ਕੋਈ ਅੰਤ ਨਹੀਂ ਗਾ। ਇਹ ਹਰੇਕ ਬੰਦਾ ਗੱਲ ਹਰੇਕ ਦੀ ਸੁਣ ਲੈਂਦਾ, ਪਰ ਅਗਲੇ ਦਾ ਵੀ ਅਗਲਾ ਵੇਂਹਦਾ ਵੀ ਨਹੀਂ ਯਾਰ ਇਹ ਆਪਣੇ ਨਾਲ ਖੜ੍ਹਾ ਜਿੰਨੇ ਜੋਗਰਾ ਹੈਗਾ। ਤੇ ਤੁਸੀਂ ਵੀ ਕਰਕੇ ਆਉਣਾ ਸੀ ਯਾਰ, ਇੱਥੇ ਸੰਘ ਤਾਂ ਪਾੜਦੇ ਹੁੰਦੇ ਆ। ਆਹ ਤੁਹਾਡਾ ਇੱਕ ਉਹ ਭੈਣ ਨਾ ਮੱਸੀ ਵਾਲਾ, ਤੇ ਉਹਨੇ ਕੀ ਕਰਤਾ ਉੱਥੇ ਜਾ ਕੇ, ਊਂ ਤਾਂ ਆਖੂਗਾ ਆ ਜਾਓ ਆ ਜਾਓ, ਕੱਢ ਦਾਂਗੇ, ਗਰਦ ਉਠਾ ਦਾਂਗੇ, ਫਲਾਨਾ ਕਰ ਦਾਂਗੇ। ਐਂ ਨਹੀਂ ਹੁੰਦਾ ਗਾ, ਹਰੇਕ ਬੰਦਾ ਹਰੇਕ 'ਤੇ ਨੁਕਤਾ ਚੀਨੀ ਕਰ ਸਕਦਾ, ਪਰ ਇਹ ਟਾਈਮ ਹੈ ਨਹੀਂ ਗਾ। ਠੀਕ ਹੈ ਨਾ? ਤੁਸੀਂ ਲੜਦੇ ਆ ਇਲੈਕਸ਼ਨ, ਕਿਧਰੇ ਸੁਖਬੀਰ ਨੂੰ ਮਾੜਾ, ਕਿਧਰੇ ਕਿਸੇ ਨੂੰ ਮਾੜਾ, ਕਿਤੇ ਕੁਛ ਮਾੜਾ। ਤੁਹਾਡੇ ਚੱਲਦੇ ਆ ਪੇਜ ਬਾਈ, ਤੁਹਾਡੀਆਂ ਚੱਲਦੀਆਂ ਯੂਟਿਊਬਾਂ, ਤੁਹਾਨੂੰ ਚੰਗੀ ਅਰਨਿੰਗ ਹੁੰਦੀ ਆ, ਆਪਦਾ ਉੱਥੋਂ ਤੱਕ ਮਤਲਬ ਰੱਖਿਆ ਕਰੋ। ਫਿਰ ਐਵੇਂ ਜਾ ਕੇ ਪਾਣੀਆਂ 'ਚ ਖੜ੍ਹ ਕੇ ਫਲਾਨ, ਤੁਸੀਂ ਯਾਰ ਇੱਦੂ ਤਾਂ ਵਧੀਆ ਰਹੇਗਾ। ਮੈਂ ਤਾਂ ਲੱਖੇ ਨੂੰ ਸੁਝਾਅ ਦਿੰਦਾ ਬਾਈ, ਤੂੰ ਆਹ ਪੋਡਕਾਸਟਾਂ ਵਾਲਾ ਕੰਮ ਸਟਾਰਟ ਕਰ ਲਾ, ਤੇਰਾ ਵਧੀਆ ਚੱਲੂਗਾ, ਠੀਕ ਹੈ ਨਾ? ਤੇ ਜਾਂ ਯਾਰ ਹੁਣ ਮੈਂ ਕਹਿ ਨਹੀਂ ਸਕਦਾ ਕੁਛ। ਤੇ ਦੂਜੀ ਗੱਲ ਬਾਈ, ਤੇ ਜਿਹੜੇ ਡੇਰੇ ਸੌਦੇ ਵਾਲੇ ਆ ਬਾਈ, ਉਹ ਆਪਦਾ ਲੱਗਿਆ। ਪਹਿਲਾਂ ਇੱਕ ਬੱਚਾ ਕੇਰਾਂ ਬੋਰਵੈੱਲ 'ਚ ਡਿੱਗ ਪਿਆ ਸੀਗਾ, ਉਹ ਉੱਥੇ NDRF ਦੀਆਂ ਟੀਮਾਂ ਵੀ ਸੀਗੀਆਂ ਤੇ ਉੱਥੇ ਸਰਸੇ ਵਾਲੇ ਵੀ ਸੀਗੇ ਵਿਚਾਰੇ। ਜੇ ਯਾਰ ਉਹ ਕਰਦੇ ਆ, ਚੰਗਾ ਕਰਦੇ ਆ, ਤੇ ਫਿਰ ਉਹ ਇਹ ਥੋੜ੍ਹੀ ਆ ਵੀ ਜੇ ਉਹਨਾਂ ਦਾ ਬਾਬਾ ਮਾੜਾ ਸੀ, ਉਹ ਤਾਂ ਡੇਰੇ ਨਾਲ ਜੁੜੇ ਆ, ਉਹਨਾਂ ਦਾ ਬਾਬੇ ਨਾਲ ਕੋਈ ਰੋਲ ਨਹੀਂ ਗਾ, ਉਹਨਾਂ ਦੀਆਂ ਸੰਸਥਾ ਬਣੀਆਂ। ਮੈਂ ਤਾਂ ਨਾ ਵੀ ਸਾਰੇ ਪੰਜਾਬ ਦੀ ਜਿੰਨਾ ਯੂਥ ਆ ਉਹਦੀ ਇੱਕ ਸੰਸਥਾ ਬਣੇ, ਉਹਦਾ ਇੱਕ ਲੈਵਲ ਬਣੇ ਵੀ ਆਪਾਂ ਇਕੱਠੇ ਹੋ ਕੇ ਆਪਾਂ ਹੁਣ ਸਾਡੇ ਵਰਗਿਆਂ ਨੂੰ ਤਾਂ ਇਹ ਨਹੀਂ ਪਤਾ ਵੀ ਖਾਲਸਾ ਏਡ ਨਾਲ ਜੁੜਿਆ ਕਿਵੇਂ ਜਾਂਦਾ, ਕਿਉਂਕਿ ਸਾਰੇ ਜਿੰਨੇ ਅਜੇ ਤੱਕ ਕਲਾਕਾਰ ਆ ਵੱਡੇ ਪਾਕਿਸਤਾਨ ਦੇ ਵਿੱਚ ਆ, ਉਹ ਮੁੰਡੇ ਆ, ਉਹਨਾਂ ਨੇ ਪਹਿਲਾਂ ਤਾਂ ਉਹਨਾਂ ਦੇ ਖਾਲਸਾ ਏਡ ਦੀਆਂ ਜਾਕਟਾਂ ਪਾਈਆਂ ਹੁੰਦੀਆਂ ਸੀਗੀਆਂ ਤੇ ਹੁਣ ਉਹਨਾਂ ਨੇ ਖਾਲਸਾ ਏਡ ਦੀਆਂ ਬੰਦ ਕਰਕੇ ਤੇ 1122 ਦੀਆਂ ਪਾਈਆਂ ਹੁੰਦੀਆਂ ਉਹਨਾਂ ਦੇ। ਰੱਬ ਜਾਣਦਾ, ਚਲੋ ਪਹਿਲਾਂ ਹੋ ਸਕਦਾ ਖਾਲਸਾ ਏਡ ਨੇ ਮਦਦ ਕਰੀ ਹੋਵੇ, ਹੁਣ ਹਟ ਗਏ ਹੋਣ ਤੇ ਉਹਨਾਂ ਨੇ ਬਈ ਲਾਹ ਕੇ ਉਹ ਮਾਰੀਆਂ। ਤੇ ਮਦਦ ਆ ਬਈ ਇਹਨੂੰ, ਇਹਦੇ 'ਚ ਕਿੰਤੂ ਪਰੰਤੂ ਨਾ ਕਰਿਆ ਕਰੋ। ਸਰਕਾਰਾਂ ਦੇ ਭਰੋਸੇ ਰਹੋਗੇ, ਸਰਕਾਰ ਤਾਂ ਪਹਿਲਾਂ ਲੋਕਾਂ ਭਰੋਸੇ ਆ, ਸਰਕਾਰ ਤੇ ਭਰੋਸਾ ਨਾ ਕਰਿਓ। ਤੇ ਜੇ ਹੁਣ ਸੁਖਬੀਰ ਬਾਦਲ ਨੇ, ਹੁਣ ਮੰਨ ਕੇ ਚੱਲੋ ਸੁਖਬੀਰ ਬਾਦਲ ਤਾਂ ਨਾ ਅਕਾਲੀ ਦਲ ਵਾਲਿਆਂ ਦਾ, ਜੇ ਮੈਂ ਗੱਲ ਕਰਾਂ, ਇਹ ਤੇ ਮੈਂ ਵੀਡੀਓ ਅੱਡ ਪਾਊਂਗਾ, ਅਕਾਲੀ ਦਲ ਵਾਲਿਆਂ ਦਾ ਡੋਨਲਡ ਟਰੰਪ ਸੀਗਾ, ਟਰੰਪ ਹੀ ਸੀ ਸੁਖਬੀਰ ਬਾਦਲ ਤਾਂ। ਇਹਨਾਂ ਨੇ ਲੋਕਾਂ ਦੀਆਂ ਗੱਲਾਂ 'ਚ ਆ ਕੇ ਪਹਿਲਾਂ ਨਾ ਬਾਦਲ ਸਾਹਿਬ, ਵੱਡੇ ਬਾਦਲ ਸਾਹਿਬ, ਸਰਦਾਰ ਪ੍ਰਕਾਸ਼ ਸਿੰਘ ਬਾਦਲ ਜੀ, ਇੱਥੇ ਪਿੰਡਾਂ 'ਚ ਮੈਂ ਨਾ ਵੇਖਿਆ, ਉਹ ਕਰਦੇ ਹੁੰਦੇ ਸੀਗੇ, ਪਤਾ ਨਹੀਂ ਕੀ ਕਹਿੰਦੇ ਹੁੰਦੇ ਸੀ ਉਹਨੂੰ, ਤੇ ਪਿੰਡਾਂ ਜਾ ਕੇ ਬਹਿ ਜਾਂਦੇ ਹੁੰਦੇ ਸੀ ਕੁਰਸੀ ਡਾਹ ਕੇ, ਸਾਰੇ ਅਫਸਰ ਹੁੰਦੇ ਸੀ ਨਾਲ, ਜਿਹੜਾ ਦੱਸ ਦਿੰਦਾ ਸੀ ਵੀ ਮੇਰੀ ਆਹ ਪ੍ਰੋਬਲਮ, ਮੇਰੀ ਇਹਨੇ ਨਹੀਂ ਸੁਣੀ, ਉਹਨੂੰ ਨਾਲ ਦੀ ਨਾਲ ਉਹਦਾ ਕੰਮ ਹੋ ਜਾਂਦਾ ਸੀਗਾ। ਮੈਂ ਵੇਖਿਆ ਇਹ ਪਿੰਡਾਂ ਦੇ, ਸਾਡੇ ਆਪ ਦੇ ਇੱਧਰਲੇ ਪਿੰਡਾਂ 'ਚ ਹੁੰਦਾ ਰਿਹਾ। ਤੇ ਹੁਣ ਤਾਂ ਕਿੱਥੇ ਮੁੱਖ ਮੰਤਰੀ ਹੜ੍ਹਾਂ 'ਚ ਵੀ ਨਹੀਂ ਗਿਆ ਪਤੰਦਰੋਂ, ਤੇ ਉਹ ਤਾਂ ਵਿਚਾਰਾ ਪੈ ਗਿਆ, ਬਿਮਾਰ ਹੋ ਗਿਆ। ਹੋ ਸਕਦਾ ਬਿਮਾਰ ਹੋਣਾ ਵੀ ਕਿੱਡੀ ਕੁ ਵੱਡੀ ਗੱਲ ਆ, ਪਰ ਗੱਲ ਬਈ ਇਹ ਸਰਕਾਰ ਨੇ, ਇਹ ਜਿਹੜੀ ਮੌਕੇ ਦੀ ਅੱਜ ਦੀ ਸਰਕਾਰ ਆ, ਬਦਲਾਅ ਵਾਲੀ ਸਰਕਾਰ ਆ, ਇਹ ਲੋਕਾਂ ਨੇ ਝੁੱਟ ਵੇਖਣਾ ਸੀ ਵੀ ਲੀਡਰਾਂ ਨੂੰ ਅਕਲ ਆ ਜੇ ਥੋੜ੍ਹੀ ਜਿਹੀ, ਤੇ ਉਹ ਇਹਨਾਂ ਨੇ ਅਕਲ ਸਿਖਾਤੀ ਆ। ਹੁਣ ਮੇਰੇ ਹਿਸਾਬ ਨਾਲ 27 'ਚ ਝਾੜੂ ਦੀ ਸਰਕਾਰ ਨਹੀਂ ਆਉਣੀ, ਆਵੇ ਨਾ ਆਵੇ ਆਪਾਂ ਨੂੰ ਉਹਦੇ ਨਾਲ ਕੋਈ ਨਹੀਂ। ਸਾਡੀ ਤਾਂ ਦੋਦੇ ਵਾਲੀ ਸੜਕ ਬਣਾ ਦੇਣ ਇਕੱਲੀ, ਨਾ ਸੜਕ ਬਣਾਈ ਆ, ਠੀਕ ਆ। ਦੂਜੀ ਗੱਲ ਜਿਹੜੀ ਸੌਦੇ ਸਾਧ ਵਾਲੀ ਆ ਬਈ, ਉਹ ਚੰਗਾ ਕਰੀ ਜਾਂਦੇ ਆ, ਉਹਨੂੰ ਚੰਗਾ ਹੀ ਕਿਹਾ ਜਾਊਗਾ। ਉੱਥੇ ਵਿਚਾਰੇ ਇੱਕ ਬਜ਼ੁਰਗ ਨੂੰ ਨਾ ਮੰਜੇ ਤੇ ਪਾਈ ਆਉਂਦੇ ਆ ਤੇ ਐਡਾ ਐਡਾ ਗਲ ਗਲ ਪਾਣੀ ਆ ਉਹਦੇ ਵਿੱਚੋਂ ਕੱਢ ਕੇ ਲਿਆਏ ਆ, ਠੀਕ ਆ। ਉਹਨੂੰ ਕਿਸ਼ਤੀ ਤੇ ਵੀ ਲਿਆਂਦਾ ਜਾ ਸਕਦਾ ਸੀ। ਉਹ ਯਾਰ ਉਹ ਸੇਵਾ ਜਿਹਦੇ ਜਿਹਦੇ ਹੱਥ ਲੱਗਣੇ ਹੁੰਦੇ ਨਾ, ਸੇਵਾ ਮਹਾਰਾਜ ਨੇ ਦਿੱਤੀ ਹੁੰਦੀ ਆ, ਉਹ ਉਸੇ ਉਸੇ ਦੇ ਹੱਥ ਲੱਗਦੀ ਆ। ਹੁਣ ਝਾੜੂ ਦੀ ਸਰਕਾਰ ਆ, ਮੋਦੀ ਆਇਆ ਸੀ, 1600 ਕਰੋੜ ਰੁਪਈਆ ਦੇ ਗਿਆ, 1600 ਕਰੋੜ, 16, ਹਾਂ। ਇਹ ਆਂਦੇ ਝਾੜੂ ਵਾਲੇ ਕਹਿੰਦੇ ਵੀ 20,000 ਕਰੋੜ ਚਾਹੀਦਾ। ਜੇ ਹੁਣ 1600 ਕਰੋੜ ਨੂੰ ਵੇਖੀਏ, ਮੇਰੇ ਨਾਲ ਮੈਂ ਤੁਹਾਨੂੰ ਗੱਲ ਦੱਸ ਦਿੰਦਾ, ਤੇ ਕਿੰਨੇ ਲੋਕ ਪ੍ਰਭਾਵਿਤ ਹੋਏ ਹੋਣੇ ਆ ਐਸ ਹੱਲੇ 'ਚ? ਮੰਨ ਲਓ 2 ਲੱਖ, 10 ਲੱਖ, ਤੇ ਉਹਨਾਂ ਨੂੰ ਡਾਇਰੈਕਟ ਉਹਨਾਂ ਦੇ ਅਕਾਊਂਟ 'ਚ ਪਾ ਦਿਓ 1600 ਕਰੋੜ, ਵੇਖ ਲਓ ਕਿੰਨਾ ਬਣ ਜੂਗਾ। ਕੋਈ 20-20, 30-30 ਲੱਖ ਤਾਂ ਆਊਗਾ ਹੀ, ਇੱਕ ਬੰਦੇ ਨੂੰ 10-10 ਲੱਖ ਤਾਂ ਆਊਗਾ ਹੀ। ਤੇ ਦੂਜੀ ਗੱਲ, ਮਨਕੀਰਤ ਔਲਖਾ ਭਰਾਵਾ, ਤੂੰ ਯਾਰ ਜਮਾਂ ਦਿਲ ਹੀ ਜਿੱਤ ਲਿਆ ਪਤੰਦਰਾ। ਤੈਨੂੰ ਮੈਂ ਹੁਣ ਕੀ ਕਵਾਂ ਯਾਰ, ਤੂੰ ਐਡਾ ਝੋਟਾ ਬੰਦਾ ਨਿਕਲਿਆ, ਤੂੰ ਤਾਂ ਸਿਰੇ ਹੀ ਕਰਾ ਛੱਡੀ ਇਹ ਗੱਲ। ਤੇ ਇੱਕ ਮੇਰੀ ਬੇਨਤੀ ਭਰਾ ਸਾਰੇ ਕਬੂਲ ਕਰਿਓ, ਬਾਈ ਬੱਬੂ ਮਾਨ ਨੂੰ ਆ। ਬਾਈ ਤੇਰੀ ਨਾ ਐਂ ਚੱਲਦੀ ਆ।
ਵਨ ਹੋਪ ਵਨ ਚਾਂਸ, ਤੇ ਉਹਦਾ ਭਰਾ ਬਣ ਕੇ ਯਾਰ ਉਹਨੂੰ ਨਾ ਮਤਲਬ ਵੱਡਾ ਕਰ ਉਹਨੂੰ, ਸਾਨੂੰ ਅਸੀਂ ਵੀ ਜੁੜਨਾ ਯਾਰ ਉਹਦੇ ਨਾਲ, ਅਸੀਂ ਵੀ ਥੋੜ੍ਹਾ ਬਹੁਤਾ ਦਾਨ ਕੋਈ 100, 500, 200 ਮਹੀਨੇ ਦਾ ਯਾਰ ਅਸੀਂ ਵੀ, ਸਾਡਾ ਵੀ ਹੈਗਾ ਦਿਲ ਕਰਦਾ, ਕਿਤੇ ਨਾ ਕਿਤੇ ਲੋੜ ਆ ਸੇਵਾ ਦੀ, ਮਦਦ ਦੀ, ਅਸੀਂ ਵੀ ਯਾਰ ਜਾਈਏ, ਹੈ ਨਾ। ਤੇ ਬਾਈ ਬੱਬੂ, ਤੂੰ ਵੈਸੇ ਤਾਂ ਤੂੰ ਬਹੁਤ ਸਾਡੇ ਨਾਲੋਂ ਵੱਡੀ ਸੋਚ ਦਾ ਮਾਲਕ ਆ, ਪਰ ਯਾਰ ਸਾਡੀ ਮੇਰੀ ਦਿਲਾਂ ਤੋਂ ਦਿਲੀ ਤਮੰਨਾ ਤੇ ਹੁਣ ਮੇਰੇ ਕੋਲੇ ਕੱਪੜੇ ਜਵਾਕਾਂ ਵਾਲੇ, ਸਿਆਲਾਂ ਵਾਲੇ, ਮੇਰੇ ਆਪਦੇ ਜਮਾਂ ਮੇਰੇ ਨਵੇਂ ਦੋ ਤਿੰਨ ਤਾਂ ਕੁੜਤੇ ਪਜਾਮੇ ਸੀ। ਆਹ ਹੁਣ ਲਾਈਟ ਲੂਟ ਜੀ ਨਹੀਂ ਆਉਂਦੀ ਗੀ ਤੇ ਮੈਂ ਨਾ ਪਸ਼ੂਆਂ 'ਤੇ ਧੂੰਈਂ ਪਾਉਣ ਦੇ ਕੰਮ ਲੈ ਲਿਆ। ਤੇ ਕਿੱਥੇ ਮੇਰਾ ਇਰਾਦਾ ਸੀ ਮੈਂ ਯਾਰ ਉੱਥੇ ਭੇਜ ਦਾਂਗੇ, ਚੱਲ ਯਾਰ ਵਧੀਆ ਨਵੇਂ ਕੁੜਤੇ ਪਜਾਮੇ, ਨਵੇਂ ਬੱਚਿਆਂ ਦੇ ਕੱਪੜੇ ਹਜੇ ਵੀ ਪਏ ਆ ਮੇਰੇ ਕੋਲੇ। ਤੇ ਉਹ ਭਰਾ ਬਣਿਆ ਇਹ ਬੇਨਤੀ ਵੀ ਮੇਰੀ ਨਾ ਕਿਸੇ ਹਿਸਾਬ ਨਾਲ ਦੱਸਿਓ ਜੇ, ਪਹੁੰਚਦੀ ਕਰਿਓ ਜੇ ਗੱਲ ਨੂੰ। ਤੇ ਦੂਜੀ ਗੱਲ ਬਈ ਡੇਰਾ ਸੱਚੇ ਸੌਦਾ ਵਾਲਿਆਂ ਨੂੰ ਵੀ ਸਲੂਟ ਆ, ਤੇ ਜਿੰਨੀਆਂ NGO ਲੱਗੀਆਂ ਉਹਨਾਂ ਨੂੰ ਵੀ ਸਲੂਟ ਆ, ਤੇ ਜਿੰਨੇ ਆਪਣੀਆਂ ਸਿੱਖ ਜਥੇਬੰਦੀਆਂ ਲੱਗੀਆਂ ਪਈਆਂ ਉਹਨਾਂ ਨੂੰ ਵੀ ਬਾਈ ਸਲੂਟ ਆ, ਤੇ ਜਿਹੜੇ ਜਿਨ੍ਹਾਂ ਨੇ ਬਾਹਰੋਂ ਮਦਦ ਕੀਤੀ ਉਹਨਾਂ ਨੂੰ ਵੀ ਬਾਈ ਸਲੂਟ ਆ, ਤੇ ਜਿਨ੍ਹਾਂ ਕਲਾਕਾਰਾਂ ਨੇ, ਸਾਰਿਆਂ ਨੂੰ ਸਲੂਟ ਹੀ ਆ ਯਾਰ। ਆਪਾਂ ਕਿਸੇ ਦੇ ਵਿਰੋਧ 'ਚ ਨਹੀਂ, ਪਰ ਲੱਖਿਆ ਤੂੰ ਆਹ ਕੰਮ ਨਾ ਕਰਿਆ ਕਰ, ਕੁੱਤੇ ਕੰਮ ਨਾ ਇਹ ਤੂੰ ਛੱਡ ਦੇ ਭਰਾ ਬਣਿਆ, ਇਹੋ ਜਿਹੇ ਕੰਮ 'ਚ ਨਹੀਂ ਚੰਗੇ ਲੱਗਦੇ ਹੁੰਦੇ। ਤੂੰ ਸਿਆਣਾ ਬੈਣਾ, ਸਿਆਣੀ ਗੱਲ ਕਰਿਆ ਕਰ, ਠੀਕ ਆ? ਮੰਨਦੇ ਆ ਲੋਕ ਸਿਆਣੀ ਗੱਲ ਨਹੀਂ ਸੁਣਦੇ, ਪਰ ਐਡੇ ਵੀ ਲੋਕ ਕਮਲੇ ਹੈ ਨਹੀਂ ਗੇ। ਧੰਨਵਾਦ ਜੀ, ਚੈਨਲ ਨੂੰ ਆਪਣੇ ਨੂੰ ਸਬਸਕ੍ਰਾਈਬ ਕਰ ਲਓ ਤੇ ਵੀਡੀਓ ਨੂੰ ਜ਼ਰੂਰ ਲਾਈਕ ਕਰ ਦਿਆ ਕਰੋ ਤੇ ਸਾਰੀ ਵੇਖ ਲਿਆ ਕਰੋ ਭਰਾ। ਆਪਾਂ ਨੂੰ ਵੀ ਜਿੰਨੀ ਪੇਮੈਂਟ ਪਹਿਲੀ ਆਊਗੀ YouTube ਦੀ, ਰੱਬ ਰਾਖਾ ਸੁੱਖ ਰੱਖੇ ਪਰਮਾਤਮਾ, ਆਪਾਂ ਵੀ ਕਿਸੇ ਵੇਲੇ ਲਾਵਾਂਗੇ, ਹੈ ਨਾ? ਚਲੋ ਜੀ, ਧੰਨਵਾਦ, ਸ਼ੁਕਰੀਆ।